ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀਐਸਓਡੀ। ਅੱਜ ਫਗਵਾੜਾ ਵਿਖੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਆਮ ਆਦਮੀ ਪਾਰਟੀ ਦੇ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਹੱਕ ਵਿੱਚ ਰੋਡ ਸ਼ੋਅ ਕੀਤਾ ਗਿਆ। ਇਸ ਦੌਰਾਨ ਸੀਨੀਅਰ ਯੂਥ ਆਗੂ ਹਰਨੂਰ ਸਿੰਘ ਹਰਜੀ ਮਾਨ ਨੇ ਆਪਣੇ ਸਾਥੀਆਂ ਨਾਲ ਸੀਐਮ ਮਾਨ ਦਾ ਨਿੱਘਾ ਸਵਾਗਤ ਕੀਤਾ। ਹਰਜੀ ਮਾਨ ਨੇ ਭਗਵੰਤ ਮਾਨ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਫਗਵਾੜਾ ਤੋਂ ਭਾਰੀ ਲੀਡ ਨਾਲ ਜਿਤਾਉਣਗੇ। ਪੇਸ਼ ਹੈ ਇੱਕ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਅ, ਖੁਸ਼ਨੁਮਾ ਦਿਨ ਹੈ, ਅੱਜ ਬਹੁਤ ਮੁਬਾਰਕ ਦਿਨ ਹੈ ਕਿ ਸਾਡੇ ਸਦਰੇ ਪੰਜਾਬ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅੱਜ ਫਗਵਾੜੇ ਵਿੱਚ ਆ ਰਹੇ ਆ। ਉਹਨਾਂ ਦੀ ਫਗਵਾੜੇ ਵਿੱਚ ਰੋਡ ਸ਼ੋਅ ਰੈਲੀ ਹੈ ਤੇ ਜਿੱਥੇ ਕਿ ਤੁਸੀਂ ਦੇਖ ਰਹੇ ਹੋ ਹਜ਼ਾਰਾਂ ਦੀ ਗਿਣਤੀ 'ਚ ਲੋਕ ਆਪ ਮੁਹਾਰੇ ਹੋ ਕੇ ਆ ਰਹੇ ਨੇ ਸੀਐਮ ਸਾਹਿਬ ਨੂੰ ਦੇਖਣ, ਤੇ ਸਾਨੂੰ ਪੂਰਾ ਉਮੀਦ ਹੈ ਕਿ ਅੱਜ ਆਏ ਹੋਏ ਸਾਰੇ ਫਗਵਾੜੇ ਦੇ, ਪੂਰੇ ਹੁਸ਼ਿਆਰਪੁਰ ਲੋਕ ਸਭਾ ਦੇ ਹਲਕੇ 'ਚੋਂ ਆਏ ਹੋਏ ਸਾਰੀ ਸੰਗਤ ਸਾਰੀ ਸੰਗਤ ਕੋ ਸੀਐਮ ਮਾਨ ਸਾਹਿਬ ਨੂੰ ਅੱਜ ਸੰਬੋਧਿਤ ਕਰਾਂਗੇ ਸੀਐਮ ਸਾਹਿਬ ਉਹਨਾਂ ਨੂੰ, ਤੇ ਸੀਐਮ ਸਾਹਿਬ ਨੂੰ ਅਸੀਂ ਆਸ਼ਵਾਸਨ ਦਿੰਦੇ ਹਾਂ ਕਿ ਫਗਵਾੜੇ ਵਿੱਚੋਂ ਉਹਨਾਂ ਨੂੰ ਭਰਵੀਂ ਲੀਡ ਅੱਜ ਦਵਾ ਕੇ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਨੂੰ ਅਸੀਂ ਲੋਕ ਸਭਾ ਦੇ ਜਿਤਾ ਕੇ ਭੇਜਾਂਗੇ ਇੱਥੇ।
ਕੀ ਲੱਗ ਰਿਹਾ ਭਾਜੀ, ਪੰਜਾਬ ਦਾ ਇਸ ਟਾਈਮ ਕਿੰਨੀਆਂ ਕਿੰਨੀਆਂ ਸੀਟਾਂ ਕੱਢ ਲਾਂਗੇ ਆਪਾਂ?
ਤੁਸੀਂ ਰੋਜ਼ ਮਾ ਦੇਖ ਰਹੇ ਹੋ ਜੀ, ਲੋਕਾਂ ਦੇ ਵਿੱਚ ਇੰਨਾ ਪਿਆਰ ਸੀਐਮ ਸਾਹਿਬ ਦੇ ਪ੍ਰਤੀ, ਪਾਰਟੀ ਆਮ ਆਦਮੀ ਪਾਰਟੀ ਦੇ ਪ੍ਰਤੀ। ਅੱਜ ਤੁਸੀਂ ਆਪੋਜੀਸ਼ਨ ਦੀ ਦੇਖ ਲਈਏ, ਬੀਜੇਪੀ ਦਾ ਕੋਈ ਆਧਾਰ ਨਹੀਂ ਰਿਹਾ। ਕੋ ਤੁਸੀਂ ਜਿਹੜੇ ਉਹਨਾਂ ਦੇ ਸਾਡੇ ਪ੍ਰਧਾਨ ਜੀ ਵੀ ਨੇ ਸੁਨੀਲ ਜਾਖੜ ਜੀ, ਮੈਂ ਉਹਨਾਂ ਨੂੰ ਆਪਣਾ ਬਹੁਤ ਆਈਡੀਅਲ ਵੀ ਮੰਨਦਾ, ਪਰ ਉਹਨਾਂ ਦਾ ਕਿਤੇ ਨਾ ਕਿਤੇ ਉਹ ਪ੍ਰਧਾਨ ਦੇ ਨਾਲ ਨਾਲ ਅਜੇ ਬੀਜੇਪੀ ਦੇ ਇੰਨੇ ਪ੍ਰਧਾਨ ਨਹੀਂ ਹੈ ਜਿੰਨੇ ਉਹ ਕਾਂਗਰਸ ਤੋਂ ਆਏ ਹੋਏ ਦਾ ਇੱਕ ਬਦਲਾ ਹੀ ਪੂਰਾ ਕਰ ਰਹੇ ਨੇ। ਉਹਨਾਂ ਦੀਆਂ ਗੱਲਾਂ 'ਚ ਤੁਹਾਨੂੰ ਕਾਂਗਰਸ ਛੱਡੀ ਦਾ ਦਰਦ ਹੀ ਦੇਖੇਗਾ। ਤੇ ਜਿੱਥੇ ਤੱਕ ਅਕਾਲੀ ਦਲ ਦੀ ਗੱਲ ਕਰੀਏ, ਸੁਖਬੀਰ ਬਾਦਲ ਜੀ ਆਪਣੀ ਗਰਾਊਂਡ ਖੋ ਚੁੱਕੇ ਨੇ। ਉਹ ਅਕਾਲੀ ਦਲ ਇੱਕ ਪੰਥਕ ਗਰਾਊਂਡ ਜਿਹੜੀ ਆਪਣੀ ਲੱਭਣ ਦੀ ਕੋਸ਼ਿਸ਼ ਕਰ ਰਿਹਾ, ਉਹ ਕਿਤੇ ਨਹੀਂ ਉਹਨਾਂ ਨੂੰ ਗਵਾ ਚੁੱਕੀ ਹੈ। ਲੋਕਾਂ ਨੇ ਬਿਲਕੁਲ ਹੀ ਉਹਨਾਂ ਨੂੰ ਨਕਾਰ ਦਿੱਤਾ ਹੈ, ਬਾਈ ਦੀਆਂ ਇਲੈਕਸ਼ਨਾਂ ਵਿੱਚ ਵੀ ਨਕਾਰਿਆ ਤੇ ਆਉਣ ਵਾਲੀਆਂ ਅਠਾਰਵੀਂ ਲੋਕ ਸਭਾ ਦੇ ਵਿੱਚ ਵੀ ਤੁਹਾਨੂੰ ਲੋਕਾਂ ਦੇ ਉਹ ਰਿਜ਼ਲਟ ਪਹੁੰਚ ਜਾਏਗਾ ਤੁਹਾਡਾ। ਤੇ ਮੈਂ ਕਾਂਗਰਸ ਦੀ ਗੱਲ ਕਰਾਂ, ਕਾਂਗਰਸ ਦੀ ਜਿਹੜੀ ਇਨ ਬਿਟਵੀਨ ਫਾਈਟ ਹੈ ਵੱਡੇ ਲੀਡਰਾਂ ਦੀ, ਜਾਂ ਰੰਧਾਵਾ ਸਾਹਿਬ ਰਾਣਾ ਜੀ ਨੂੰ ਨਹੀਂ ਬੁਲਾਉਂਦੇ, ਰਾਣਾ ਜੀ ਖਹਿਰਾ ਸਾਹਿਬ ਨੂੰ ਨਹੀਂ ਬੁਲਾਉਂਦੇ, ਸਿੱਧਾ ਖਹਿਰਾ ਸਾਹਿਬ ਸਿੱਧੂ ਨਹੀਂ ਬੁਲਾਉਂਦੇ ਤੇ ਸਿੱਧੂ ਸਾਹਿਬ ਕਿਸੇ ਨੂੰ ਵੀ ਨਹੀਂ ਬੁਲਾਉਂਦੇ। ਤੇ ਇਹ ਜਿਹੜੀ ਪਾਰਟੀ ਦੇ ਵਿੱਚ ਇੱਕ ਇੱਕ ਜੁੱਟਤਾ ਹੀ ਨਹੀਂ ਹੈਗੀ, ਤੇ ਉਹ ਪਾਰਟੀ ਕਿੱਦਾਂ ਕੋਈ ਆਪਣੇ ਇੱਕ ਇੱਕ ਸਟੇਟ ਨੂੰ ਲੀਡ ਕਰ ਸਕਦੀ ਆ ਜਾਂ ਇੱਕ ਚੰਗੀ ਲੀਡਰਸ਼ਿਪ ਬਣ ਕੇ, ਨੁਮਾਇੰਦਗੀ ਬਣ ਕੇ ਉਹਨਾਂ ਦੇ ਕੈਂਡੀਡੇਟ ਜਿੱਤ ਕੇ ਵੀ ਅੱਗੇ ਜਾਣਗੇ? ਅ ਜੇ ਉਹਨਾਂ ਦੇ ਕਿਤੇ ਨਾ ਕਿਤੇ ਜਿਹੜੀ ਲੈਕ ਆਫ ਡਿਸਪਲਿਨ ਹੈ। ਤੁਸੀਂ ਅੱਜ ਆਮ ਆਦਮੀ ਪਾਰਟੀ ਨੂੰ ਦੇਖੋ, ਅਸੀਂ ਇੱਕ ਪਲੇਟਫਾਰਮ ਤੇ ਅਸੀਂ ਆਪਣੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੀ ਲੀਡਰਸ਼ਿਪ ਦੇ ਥੱਲੇ, ਸਰਦਾਰ ਭਗਵੰਤ ਸਿੰਘ ਮਾਨ ਸਾਡੇ ਸੀਐਮ ਪੰਜਾਬ ਦੀ ਲੀਡਰਸ਼ਿਪ ਦੇ ਥੱਲੇ ਹਰ ਇੱਕ ਬੰਦਾ ਇੱਕ ਲਾਈਨ ਸਿਰ ਹੋ ਕੇ ਡਿਸਪਲਿਨ ਦੇ ਨਾਲ ਕੰਮ ਕਰਦਾ, ਤੇ ਬਾਕੀ ਪਾਰਟੀਆਂ ਤੁਸੀਂ ਦੇਖੋ ਖਿਲਾਰੇ ਪੈਣੇ ਸ਼ੁਰੂ ਆ, ਉਹੀ ਹਾਲ ਹੋਣਾ ਹੁੰਦਾ।
ਕੀ ਲੱਗ ਰਿਹਾ ਇਹਦਾ ਇਹਦਾ ਬੈਨੀਫਿਟ ਸਾਰਾ ਆਮ ਆਦਮੀ ਪਾਰਟੀ ਨੂੰ ਮਿਲੇਗਾ?
ਦੇਖੋ, ਮੈਂ ਲੋਕ ਆਪ ਜਦੋਂ ਚੱਲ ਕੇ ਆਣ, ਲੋਕ ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ ਕੇ ਜਦੋਂ ਆਉਣ, ਲੋਕਾਂ ਦੇ ਘਰ, ਕਾਰੋਬਾਰ, ਦੁਕਾਨਾਂ ਤੇ ਬਹਾਰ ਆਉਣ ਕੇ ਲੋਕਾਂ ਦੇ ਜਦੋਂ ਇਹ ਤੁਸੀਂ ਫਗਵਾੜੇ ਦਾ ਹਾਲ, ਮੈਂ ਜੇ ਪਰਸਨਲੀ ਗੱਲ ਕਰਾਂ, ਸਾਡੇ ਬਾਜ਼ਾਰ ਖਾਲੀ ਹੋਣ ਲੱਗ ਪਏ ਸੀ, ਐਨ ਆਰ ਆਈ ਆਉਂਦੇ ਵੀ ਡਰਨ ਲੱਗ ਪਏ ਸੀ, ਕਿਉਂਕਿ ਦੋ ਚਾਰ ਇੱਦਾਂ ਦੀਆਂ ਘਟਨਾਵਾਂ ਫਗਵਾੜੇ ਵਿੱਚ ਹੋ ਗਈਆਂ ਕਿ ਇੱਕ ਤਰਫਾ ਹੀ ਐਨ ਆਰ ਆਈਜ਼ ਨੇ ਆਉਣਾ ਹੀ ਬੰਦ ਕਰ ਦਿੱਤਾ ਸੀ। ਅੱਜ ਫਿਰ ਲੋਕਾਂ ਦੇ ਵਿੱਚ ਵਿਸ਼ਵਾਸ ਆ ਰਿਹਾ ਕਿ ਪੰਜਾਬ ਆਪਣੇ ਪੈਰੀ ਆ ਰਿਹਾ, ਗੈਂਗਸਟਰਵਾਦ ਖਤਮ ਹੋ ਰਿਹਾ, ਨਸ਼ੇ ਨੂੰ ਨੱਥ ਪੈ ਰਹੀ ਹੈ। ਅੱਜ ਪੰਜਾਬ ਦੇ ਵਿੱਚ ਚੁਤਾਲੀ ਹਜ਼ਾਰ ਨੌਕਰੀਆਂ ਸੀਐਮ ਸਾਹਿਬ ਨੇ ਦਿੱਤੀਆਂ ਨੇ, ਉਹਦੇ ਨਾਲ ਹੀ ਨਾਲ ਜਿਹੜੀ ਹੈਲਥ ਸੁਵਿਧਾਵਾਂ ਨੇ ਉਹਨਾਂ ਨੂੰ ਵੀ ਬਿਹਤਰ ਕੀਤਾ ਜਾ ਰਿਹਾ ਹੈ, ਸਕੂਲਿੰਗ ਨੂੰ ਬਿਹਤਰ ਕੀਤਾ ਜਾ ਰਿਹਾ ਹੈ, ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਸਰਕਾਰੀ ਸਕੂਲਾਂ ਨੂੰ ਅੱਜ ਬੈਟਰ ਕੀਤਾ ਜਾ ਰਿਹਾ ਹੈ। ਇਸ ਕਰਕੇ ਲੋਕਾਂ ਨੂੰ ਫਿਰ ਤੋਂ ਵਿਸ਼ਵਾਸ ਜਾਗ ਰਿਹਾ ਹੈ। ਵਕਤ ਲੱਗੂਗਾ ਜੀ, ਕੈਂਸਰ ਦੀ ਬਿਮਾਰੀ ਵੀ ਹੋਵੇ ਸਾਰੇ ਸਰੀਰ ਨੂੰ ਫੜਦੀ ਆ, ਉਹ ਬਾਂਹ ਵੀ ਫੜ ਲੈਂਦੀ ਆ, ਹਾਰਟ ਵੀ ਫੜ ਲੈਂਦੀ, ਲੀਵਰ ਵੀ ਫੜ ਲੈਂਦੀ ਆ। ਉਸੇ ਤਰ੍ਹਾਂ ਇਹ ਜਿਹੜੀਆਂ ਇੰਨੇ ਸਾਲਾਂ ਬੱਧੀ ਪੰਜਾਬ ਨੂੰ ਬਿਮਾਰੀ ਲੱਗੀ ਹੋਈ ਸੀ, ਇਸ ਨੂੰ ਖਤਮ ਕਰਨ 'ਚ ਵਕਤ ਲੱਗੇਗਾ ਤੇ ਸਾਨੂੰ ਯਕੀਨ ਆ ਇਹ ਲੰਮਾ ਸਮਾਂ ਜ਼ਰੂਰ ਲੱਗੇਗਾ, ਅਜੇ ਤਿੰਨ ਸਾਲ ਪਏ ਨੇ ਸਰਕਾਰ ਦੇ, ਪਰ ਸਾਨੂੰ ਪੂਰਾ ਯਕੀਨ ਹੈ ਕਿ ਸੀਐਮ ਸਾਹਿਬ ਦੀ ਅਗਵਾਈ ਦੇ ਹੇਠ ਅਸੀਂ ਇਸ ਨੂੰ ਪੂਰਾ ਟੀਚਾ ਕਰਾਂਗੇ।
ਕੀ ਲੱਗ ਰਿਹਾ, ਸੈਂਟਰ ਵਿੱਚ ਕਿਹਦੀ ਸਰਕਾਰ ਆਣੀ ਚਾਹੀਦੀ, ਤੁਹਾਨੂੰ ਕੀ ਲੱਗ ਰਿਹਾ?
ਦੇਖੋ ਜੀ, ਬਿਲਕੁਲ ਹੀ ਭਾਜਪਾ ਨੂੰ ਛੱਡ ਕੇ ਇੰਡੀਆ ਅਲਾਇੰਸ ਦੀ ਸਰਕਾਰ ਬਣਨੀ ਚਾਹੀਦੀ ਹੈ। ਅਸੀਂ ਤਾਂ ਚਾਹਾਂਗੇ ਕਿ ਇੱਕ ਇਮਾਨਦਾਰ ਅਰਵਿੰਦ ਕੇਜਰੀਵਾਲ ਸਾਹਿਬ ਜੀ ਪ੍ਰਧਾਨ ਮੰਤਰੀ ਬਣ ਦੇ। ਅੱਜ ਦਿੱਲੀ ਦੇ ਵਿੱਚ ਪ੍ਰਾਈਮ ਐਗਜ਼ਾਮਪਲ ਹੈ ਦਿੱਲੀ ਦੀ ਤੁਸੀਂ ਸਿੱਖਿਆ, ਮੈਡੀਕਲ। ਜੇ ਇੱਕ ਤੁਸੀਂ ਉਹ ਵਕਤ ਯਾਦ ਕਰੋ ਕਿ ਜਦੋਂ ਸੀਐਮ ਸਾਹਿਬ ਨੇ ਉਥੋਂ ਆਮ ਆਦਮੀ ਪਾਰਟੀ ਨੇ ਆਪਣੀ ਲੜਾਈ ਸ਼ੁਰੂ ਕੀਤੀ ਆ ਅੰਦੋਲਨ ਤੋਂ, ਤਾਂ ਉਸ ਤੋਂ ਬਾਅਦ ਤਿੰਨ ਵਾਰ ਲਗਾਤਾਰ ਜਿੱਤਦੇ, ਭਾਜਪਾ ਦਾ ਨਾਮੋ ਨਿਸ਼ਾਨ ਖਤਮ ਕਰ ਦਿੱਤਾ। ਐਮਸੀਡੀ ਦੇ ਵਿੱਚ ਆਪ ਆਮ ਆਦਮੀ ਪਾਰਟੀ ਦਾ ਕਬਜ਼ਾ ਹੈ, ਕਿਸੇ ਗੱਲ ਨੂੰ ਹੀ ਕਬਜ਼ਾ ਹੋਏਗਾ। ਅਗਰ ਲੋਕ ਖੁਸ਼ ਨੇ ਉਹਨਾਂ ਦੀ ਲੀਡਰਸ਼ਿਪ ਤੋਂ, ਉਹਨਾਂ ਦੀ ਅਗਵਾਈ ਤੋਂ, ਉਹਨਾਂ ਦੇ ਕੀਤੇ ਦੇ ਕੰਮਾਂ ਤੋਂ, ਤਾਂ ਹੀ ਉਹਨਾਂ ਨੂੰ ਲੋਕ ਵੋਟ ਪਾ ਰਹੇ ਨੇ। ਤੇ ਦਿੱਲੀ ਇੱਕ ਨੈਸ਼ਨਲ ਕੈਪੀਟਲ ਹੈ ਜਿੱਥੇ ਪੂਰੇ ਦੇਸ਼ ਦੇ ਸਾਰਾ ਹਿੰਦੁਸਤਾਨ ਉੱਥੇ ਦਿੱਲੀ ਦੇ ਵਿੱਚ ਵੱਸਦਾ। ਜੇ ਉਹ ਲੋਕ ਵਿਸ਼ਵਾਸ ਜਤਾ ਰਹੇ ਨੇ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਤੇ, ਤੇ ਕੋਈ ਤਾਂ ਗੱਲ ਹੋਏਗੀ ਨਾ ਇਹਦੇ ਵਿੱਚ।